ਅੱਜ ਸਾਨੂੰ ਸਿਕਰਟ ਇਨਫੋਰਮੇਸ਼ਨ ਵੀ ਦਿੱਸੀ ਗਈ ਵੀ ਇੱਥੇ ਦੇਵਾਜੀ ਪਲਾਜ਼ਾ ਕੋਲ ਰੋਡ ਤੇ ਕਈ ਸਫਾ ਸੈਂਟਰਾਂ ਚ ਪ੍ਰੈਸਕ੍ਰਿਪਸ਼ਨ ਦਾ ਕੰਮ ਚੱਲਦਾ ਹੈ ਉਹ ਤਾਂ ਅਸੀਂ ਇੱਥੇ ਤਿੰਨ ਸਫਾ ਸੈਂਟਰ ਤੇ ਰੇਡ ਮਾਰੀ ਆ D3 ਤੇ ਰਸ਼ੀਅਨ ਤੇ ਨੇਚਰ ਚ ਤੇ ਸਾਨੂੰ ਇਥੋਂ 10 ਕੁੜੀਆਂ ਬਰਾਮਦ ਹੋਈਆਂ ਨੇ ਤੇ ਇੱਕ ਗਾ ਸਾਨੂੰ ਮੁੰਨ ਲੱਗਿਆ ਮਾਲਕ ਕੋਈ ਪਤਾ ਲੱਗੇ ਕਿੰਨੇ ਕ ਸਮੇਂ ਤੋਂ ਇਹ ਜਿਹੜਾ ਜਿਸਮ ਪ੍ਰੋਸੀਜਰ ਤਾਂ ਦਾਸ ਪਾ ਦੀਆਂ ਅੰਦਰੋਂ ਚੱਲ ਰਿਹਾ ਸੀ ਕਿ ਕਈ ਵਾਰ ਬੰਦ ਵੀ ਕਰ ਜਾਂਦੇ ਨੇ ਤੇ ਕਈ ਵਾਰ ਸਟਾਰਟ ਜਦੋਂ ਇਹਨਾਂ ਨੂੰ ਐ ਪਤਾ ਲੱਗਦਾ ਵੀ ਹੁਣ ਰੇਡ ਨਹੀਂ ਆਉਣੀ ਤੇ ਇਹ ਕੰਮ ਸਟਾਰਟ ਕਰ ਦਿੰਦੇ ਨੇ ਹੁਣ ਰੇਡ ਹੋ ਗਈ ਹੁਣ ਇਹ ਸਾਰੇ ਬਾਬਾ ਜਾਣਗੇ ਤੇ ਹੋਰ ਜਗ੍ਹਾ ਵੀ ਤੁਸੀਂ ਜੇਰਪੁਰ ਚ ਜਾ ਰਹੇ ਸਵਾ ਉੱਥੇ ਵੀ ਤੁਸੀਂ ਰੇਡ ਕਰੋਗੇ ਕਿ ਨਹੀਂ ਕਰੋ ਬਿਲਕੁਲ ਕਰਾਂਗੇ ਜੀ ਬਿਲਕੁਲ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਸੀ ਕਰਾਂਗੇ ਜੇ ਸਾਨੂੰ ਪਤਾ ਲੱਗ ਜੇ ਅਸੀਂ ਛੱਡ ਦੇਣਗੇ ਇਹ ਡਿਸ਼ਨ ਐਸਐਸਪੀ ਸਾਡੇ ਜੀ ਆਫਸਰ ਵਾਲਾ ਡੀਜੀਪੀ ਸਾਹਿ ਉਹ ਨਾਲ ਹੀ ਦਿਸੰਡ ਦੇ ਸਪੈਸੀਡ ਮਾਰਗੇ ਤੇ ਹੁਣ ਇਹਨਾਂ ਤੇ ਕੀ ਕਰ ਵੀ ਹੋਈ ਸੀ ਹੁਣ ਅਸੀਂ ਇਹਨਾਂ ਨੂੰ ਲੈ ਕੇ ਚੱਲੇ ਆ ਜੀ ਇਹਨਾਂ ਤੇ ਅਸੀਂ ਪਰਚਾ ਦਰਜ ਕਰਤਾ ਤੁਹਾਡਾ ਇਲੈਕਟਰਾ ਨੰਦਰ ਵੀ ਕੁਝ ਪਤਾ ਲੱਗਿਆ ਜਿਹੜੀ ਕੁੜੀਆਂ ਇਸ ਦੇ ਵਿੱਚ ਲਿਪਟ ਸਿਗੀਆਂ ਜੋਰ ਜ਼ਬਰਦਸਤੀ ਨਾਲ ਉਹਨਾਂ ਤੋਂ ਇਹ ਕੰਮ ਕਰਾਇਆ ਜਾ ਰਿਹਾ ਸੀ ਜਾਂ ਸਹਿਮਤੀ ਨਾਲ ਕਿਵੇਂ ਇਹ ਕਈ ਤਰ੍ਹਾਂ ਦੇ ਨੇ ਆਪਣੀ ਲੋੜ ਲਈ ਵੀ ਆਂਦੀਆਂ ਨੇ ਕੁਝ ਮਜਬੂਰੀਆਂ ਦੇ ਆਪਣੀ ਮਜਬੂਰੀਆਂ ਆਉਂਦੀਆਂ ਨੇ ਵੈਸੇ ਤਾਂ ਹੁਣ ਤੱਕ ਤਾਂ ਕੋਈ ਆਇਆ ਨਹੀਂ ਕੋਈ ਕਿਸੇ ਨੂੰ ਜ਼ਬਰਦਸਤੀ ਕਰਾਇਆ ਹੋਵੇ 10 ਕੂੜੀਆਂ ਦੇ ਨਾਲ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਕਲੈਂਟ ਵਗੈਰਾ ਵੀ ਕੋਈ ਫੜਿਆ ਜਾਂ ਕੋਈ ਕਿਸੇ ਤਰ੍ਹਾਂ ਇੱਕ ਹਜੇ ਪੁੱਛਗਿੱਛ ਚੱਲਦੀ ਹੈ ਹਜੇ ਇੱਕ ਬੰਦਾ ਫੜਿਆ ਹੈ ਇੱਥੇ ਪੁੱਛਗਿੱਛ ਕਰ ਕਿ ਸਰਵਿਸ ਲੈਣਾ ਸੀ ਹਾਂ ਸਰਵਿਸ ਲੈਣਾ ਸੀ ਓਨਰ ਵੀ ਪਕੜੇ ਗਏ ਨੇ ਓਨਰ ਨਹੀਂ ਓਨਰ ਸਾਰੇ ਮੌਕੇ ਤੇ ਫਰਾੜਾ ਹੈ ਉਹਨਾਂ ਦੀ ਹਜੇ ਤਬਤੀਸ਼ ਚੱਲਦੀ ਹੈ ਤੇ ਉਹਨਾਂ ਦੇ ਕੋਲ ਪਤਾ ਲੱਗਾ ਕੌਣ ਓਨਰ ਹੈ ਕੌਣ ਨਹੀਂ ਓਨਰ ਹੁਣ ਕਰਾਂਗੇ ਜੀ ਇਨਵੈਸਟੀਗੇਸ਼ਨ ਕਰਾਂਗੇ ਇੱਕ ਵੱਡੀ ਗੱਲ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰ੍ਹਾਂ ਇਹ ਸਪਾ ਸੈਂਟਰ ਖੁੱਲ ਜਾਂਦੇ ਨੇ ਜਿਹੜੇ ਲੱਗਦਾ ਨਹੀਂ ਜਿਹੜੇ ਮਾਲਕ ਇਹਨਾਂ ਨੂੰ ਕਿਰਾਏ ਤੇ ਦੇ ਰਹੇ ਉਹਨਾਂ ਨੂੰ ਵੀ ਅਸੀਂ ਉਹਨਾਂ ਅਸੀਂ ਉਹਨਾਂ ਦਾ ਵੀ ਵਿੱਚ ਨਾਮ ਨਾਮਿਨੇਟ ਕੀਤਾ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਨਾਮਿਨੇਟ ਅਸੀਂ ਕੋਈ ਵੈਰੀਫਿਕੇਸ਼ਨ ਵਗੈਰਾ ਇਹਨਾਂ ਲੋਕਾਂ ਨੇ ਕਰਾਈ ਹੋਈ ਸੀ ਨਹੀਂ ਸਾਡੇ ਕੋਲ ਅਜਿਹੀ ਕੋਈ ਨਹੀਂ ਕੋਈ ਵੈਰੀਫਿਕੇਸ਼ਨ ਨਹੀਂ ਤੇ ਇਹਨਾਂ ਤੇ ਵੀ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਿਲਕੁਲ ਕਰਾਂਗੇ ਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜੋ ਇਸ ਤਰ੍ਹਾਂ ਦੇ ਸਪਾ ਸੈਂਟਰ ਨੂੰ ਕਿਰਾਏ ਤੇ ਦੇ ਦੇ ਕੇ ਚਲਾਉਣ ਦੀ ਇਜਾਜ਼ਤ ਦੇ ਦਿੰਦੇ ਉਹਨਾਂ ਲਈ ਕਿ ਅਸੀਂ ਬਿਲਕੁਲ ਹੁਣ ਅਸੀਂ ਉਹ ਵੀ ਉਹਨਾਂ ਦੀ ਰਜਮੰਦੀ ਨਾਲ ਚੱਲੇ ਸਰ ਇਹ ਕੋਈ ਸੀਲ ਵੀ ਕੀਤੇ ਗਏ ਆ ਅੱਜ ਸੀਲ ਕੀਤੇ ਅਸੀਂ ਤਿੰਨੇ ਸੀਲ ਕਰਤੇ ਮੁੱਖ ਅਸੀਂ ਤਹਿਸੀਲਦਾਰ ਸਾਹਿਬ ਬੁਲਾਏ ਨੇ ਰਿਕਵੈਸਟ ਕਰਕੇ ਬੁਲਾਏ ਨੇ ਤੇ ਉਹਨਾਂ ਦੀ ਹਾਜ਼ਰੀ ਚ ਇਹ ਅਸੀਂ ਸੀ ਸੀ ਕਿਹੜਾ ਨਾਮ ਸਪਾ ਦਾ ਕਿਹਦੇ ਤਿੰਨੋਂ ਸਪਾ ਉਹਨਾਂ ਦਾ ਨਾਮ ਲੈ ਕੇ ਇੱਕ ਤਾਂ T3 ਹੈ ਸਪਾ ਇੱਕ ਰਸ਼ੀਨ ਸਪਾ ਸੈਂਟਰ ਦੇ ਨਾਂ ਤੇ ਹੈ ਇੱਕ ਨੈਚਰ ਦੇ ਨਾਂ ਤੇ ਹੈ